ਉਹ ਜਦ ਵੀ ਨਾਰ ਆਜ਼ਾਦੀ ਨੇ ਲਹੂ ਮੰਗਿਆ, ਦਿੱਤਾ ਸਿੰਘਾਂ ਨੇ ਕਦੋਂ ਜਵਾਬ ਦੱਸੋ। ਜਦ ਵੀ ਮੋਰਚਾ ਹਿੰਦ ਨੇ ਕਿਤੇ ਲਾਇਆ, ਕਿੱਥੇ ਬੋੜਿਆ ਨਹੀਂ ਪੰਜਾਬ ਦੱਸੋ। ਉਹ ਗਿਣਤੀ ਸਾਡੀ ਐ ਸੌਆਂ ਵਿੱਚੋਂ ਦੋ ਬਣਦੀ, ਬਾਰ ਬਾਰ ਨਾ ਸਾਨੂੰ ਜਨਾਬ ਦੱਸੋ। ਕਿ ਸਿੰਘ ਖਾਤਰ ਆਜ਼ਾਦੀ ਦੇ ਮੋਏ ਕਿੰਨੇ, ਸਫਰੀ ਸ਼ਹੀਦਾਂ ਦਾ ਕਰਕੇ ਹਿਸਾਬ ਦੱਸੋ। ਦੇਸ਼ ਲਈ ਮਰ ਮਿਟਣ ਵਾਲੇ ਪਰਵਾਨਿਆਂ ਨੂੰ ਪ੍ਰਣਾਮ, ਦੇਸ਼ ਲਈ ਮਰ ਮਿਟਣ ਵਾਲੇ ਪਰਵਾਨਿਆਂ ਨੂੰ ਪ੍ਰਣਾਮ। ਭਗਤ ਸਿੰਘ ਸਰਦਾਰ ਦੀ ਸੱਚੀ ਸੋਚ ਨੂੰ ਸਦਾ ਸਲਾਮ, ਭਗਤ ਸਿੰਘ ਸਰਦਾਰ ਦੀ ਸੱਚੀ ਸੋਚ ਨੂੰ ਸਦਾ ਸਲਾਮ। ਮਨ ਰਾਜ ਮਨ ਰਾਜ ਤੇਰਾ ਮਨਾਂ ਉੱਤੇ ਚੱਲਦਾ, ਉਹ ਲੋਕ ਮਨਾਂ ਉੱਤੇ ਰਾਜ ਤੇਰਾ ਚੱਲਦਾ, ਸਿਆਸੀ ਜੋੜ ਤੋੜ ਕੋਈ ਨਾ ਸਾਡੀ ਹਿੱਕ ਤੇ। ਉਹ ਮੇਰੀ ਹਿੱਕ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ ਮੇਰੀ ਹਿੱਕ ਤੇ। ਹਰ ਇੱਕ ਨੌਜਵਾਨ ਦਿਲ ਅੰਦਰ ਜੋਤ ਤੇਰੀ ਏ ਜਗਦੀ, ਹਰ ਇੱਕ ਨੌਜਵਾਨ ਦਿਲ ਅੰਦਰ ਜੋਤ ਤੇਰੀ ਏ ਜਗਦੀ। ਸੋਚ ਤੇਰੀ ਦੀ ਚੰਗਿਆੜੀ ਏ ਅੰਦਰੋਂ ਅੰਦਰ ਮਗਦੀ, ਸੋਚ ਤੇਰੀ ਦੀ ਚੰਗਿਆੜੀ ਏ ਅੰਦਰੋਂ ਅੰਦਰ ਮਗਦੀ। ਹੋ ਬਣ ਭਾਂਬੜ ਜਦੋਂ ਏ ਲਾਟ ਬਣ ਗਈ, ਐਦਾ ਫਿਰ ਤੋੜ ਕੋਈ ਨਾ ਮੇਰੀ ਹਿੱਕ ਤੇ। ਮੇਰੀ ਹਿੱਕ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ ਮੇਰੀ ਹਿੱਕ ਤੇ। ਹੋ ਮੇਰੀ ਹਿੱਕ ਤੇ, ਮੇਰੀ ਹਿੱਕ ਤੇ।
ਉਹ ਜਦ ਵੀ ਨਾਰੇ ਆਜ਼ਾਦੀ ਨੇ ਲਹੂ ਮੰਗਿਆ, ਦਿੱਤਾ ਸਿੰਘਾਂ ਨੇ ਕਦੋਂ ਜਵਾਬ ਦੱਸੋ। ਜਦ ਵੀ ਮੋਰਚਾ ਹਿੰਦ ਨੇ ਕਿਤੇ ਲਾਇਆ, ਕਿੱਥੇ ਬੋੜਿਆ ਨਹੀਂ ਪੰਜਾਬ ਦੱਸੋ। ਉਹ ਗਿਣਤੀ ਸਾਡੀ ਐ ਸੌਆਂ ਵਿੱਚੋਂ ਦੋ ਬਣਦੀ, ਬਾਰ ਬਾਰ ਨਾ ਸਾਨੂੰ ਜਨਾਬ ਦੱਸੋ। ਕਿ ਸਿੰਘ ਖਾਤਰ ਆਜ਼ਾਦੀ ਦੇ ਮੋਏ ਕਿੰਨੇ, ਸਫਰੀ ਸ਼ਹੀਦਾਂ ਦਾ ਕਰਕੇ ਹਿਸਾਬ ਦੱਸੋ। ਦੇਸ਼ ਲਈ ਮਰ ਮਿਟਣ ਵਾਲੇ ਪਰਵਾਨਿਆਂ ਨੂੰ ਪ੍ਰਣਾਮ, ਦੇਸ਼ ਲਈ ਮਰ ਮਿਟਣ ਵਾਲੇ ਪਰਵਾਨਿਆਂ ਨੂੰ ਪ੍ਰਣਾਮ। ਭਗਤ ਸਿੰਘ ਸਰਦਾਰ ਦੀ ਸੱਚੀ ਸੋਚ ਨੂੰ ਸਦਾ ਸਲਾਮ, ਭਗਤ ਸਿੰਘ ਸਰਦਾਰ ਦੀ ਸੱਚੀ ਸੋਚ ਨੂੰ ਸਦਾ ਸਲਾਮ। ਮਨ ਰਾਜ ਮਨ ਰਾਜ ਤੇਰਾ ਮਨਾਂ ਉੱਤੇ ਚੱਲਦਾ, ਉਹ ਲੋਕ ਮਨਾਂ ਉੱਤੇ ਰਾਜ ਤੇਰਾ ਚੱਲਦਾ, ਸਿਆਸੀ ਜੋੜ ਤੋੜ ਕੋਈ ਨਾ ਸਾਡੀ ਹਿੱਕ ਤੇ। ਉਹ ਮੇਰੀ ਹਿੱਕ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ ਮੇਰੀ ਹਿੱਕ ਤੇ। ਹਰ ਇੱਕ ਨੌਜਵਾਨ ਦਿਲ ਅੰਦਰ ਜੋਤ ਤੇਰੀ ਏ ਜਗਦੀ, ਹਰ ਇੱਕ ਨੌਜਵਾਨ ਦਿਲ ਅੰਦਰ ਜੋਤ ਤੇਰੀ ਏ ਜਗਦੀ। ਸੋਚ ਤੇਰੀ ਦੀ ਚੰਗਿਆੜੀ ਏ ਅੰਦਰੋਂ ਅੰਦਰ ਮਗਦੀ, ਸੋਚ ਤੇਰੀ ਦੀ ਚੰਗਿਆੜੀ ਏ ਅੰਦਰੋਂ ਅੰਦਰ ਮਗਦੀ। ਹੋ ਬਣ ਭਾਂਬੜ ਜਦੋਂ ਏ ਲਾਟ ਬਣ ਗਈ, ਐਦਾ ਫਿਰ ਤੋੜ ਕੋਈ ਨਾ ਮੇਰੀ ਹਿੱਕ ਤੇ। ਮੇਰੀ ਹਿੱਕ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ ਮੇਰੀ ਹਿੱਕ ਤੇ। ਹੋ ਮੇਰੀ ਹਿੱਕ ਤੇ, ਮੇਰੀ ਹਿੱਕ ਤੇ।